ਪੰਜਾਬ ਵਿੱਚ ਜਿੱਥੇ ਕੁਝ ਦਿਨਾਂ ਤੋਂ ਰਾਹਤ ਮਿਲੀ ਸੀ ਉੱਥੇ ਹੀ ਮੌਸਮ ਦਾ ਕਹਿਰ ਲਗਾਤਾਰ ਵਧਦਾ ਜਾ ਰਿਹਾ ਹੈ ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਤਾਪਮਨ ਆਮ ਨਾਲੋਂ 2 ਤੋਂ 4 ਡਿਗਰੀ ਵੱਧ ਦਰਸਕੀਤਾ ਗਿਆ ਮੌਸਮ ਵਿਭਾਗ ਅਨੁਸਾਰ 16 ਤਰੀਕ ਤੱਕ ਕਈ ਥਾਵਾਂ ਤੇ ਬਿਜਲੀ ਅਤੇ ਤੂਫਾਨ ਦਾ ਅਲਰਟ ਜਾਰੀ ਕੀਤਾ ਗਿਆ ਜਿਸ ਚ ਪੰਜਾਬ ਦੇ ਕਈ ਜ਼ਿਲ੍ਹਿਆਂ ਬਠਿੰਡਾ ਮੁਕਸਰ ਫਰੀਦਕੋਟ ਮਾਨਸਾ ਸੰਗਰੂਰ ਮੋਗਾ ਪਟਿਆਲਾ ਫਾਜ਼ਲਕਾ ਆਦਿ ਵਿੱਚ ਗਰਜ ਤੇ ਬਿਜਲੀ ਅਤੇ ਹਲਕੀ بارش ਦੀ ਭਵਿੱਖਬਣੀ ਕੀਤੀ ਗਈ ਹੈ ਜਿਸ ਕਾਰਨ ਸੂਬੇ ਦੇ ਤਾਪਮਨ ਵਿੱਚ ਥੋੜੀ ਜਹੀ ਗਰਾਵਟ ਆਉਣ ਦੀ ਸੰਭਾਵਨਾ ਹੈ ਇਸ ਤੋਂ ਇਲਾਵਾ ਮੌਸਮ ਵਿਭਾਗ ਨੇ ਆਉਣ ਵਾਲੇ 18 ਤੋਂ 20 ਤਰੀਕ ਤੱਕ ਮੀਂਹ ਅਤੇ ਹਨੇਰੀ ਦਾ yellow alert ਜਾਰੀ ਕੀਤਾ ਹੈ ਇਹ ਅਲਰਟ ਫਾਜ਼ਲਕਾ ਸ਼੍ਰੀ ਮੁਕਸਰ ਸਾਹਿਬ ਬਠਿੰਡਾ ਅਤੇ ਮਾਨਸਾ ਲਈ ਜਾਰੀ ਕੀਤਾ ਗਿਆ ਹੈ ਇੱਥੇ ਦੱਸਦੇ ਕਿ ਫਿਲਹਾਲ 17 ਤਰੀਕ ਲਈ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ ਹੈ ਕਰਨਲ ਸੂਫੀਆ ਕਰੇਸ਼ੇ ਨੂੰ دہشت گردਾਂ ਦੀ ਭੈਣ ਦੱਸਣ ਵਾਲੇ ਭਾਜਪਾ ਦੇ ਮੰਤਰੀ ਵਿਜੇ ਸ਼ਾਹ ਤੇ ਹਾਈ ਕੋਰਟ ਦੇ ਨਾਲ ਸੁਪਰੀਮ ਕੋਰਟ ਵੀ ਸ਼ੱਕਤ ਹੋ ਗਈ ਹੈ ਹਾਈ ਕੋਰਟ ਦੀ ਡਬਲ ਬੈਂਚ ਨੇ ਵੀਰਵਾਰ ਨੂੰ ਕਿਹਾ ਕਿ ਮੰਤਰੀ ਸ਼ਾਹ ਦੇ ਖਿਲਾਫ ਦਰਜ ਐਫ ਆਈ ਆਰ ਸਿਰਫ ਖਾਣਾ ਪੂਰਤੀ ਸੀ ਅਦਾਲਤ ਨੇ ਕਿਹਾ ਕਿ ਪੁਲਿਸ ਜਾਂਚ ਦੀ ਨਿਗਰਾਨੀ ਕੋਰਟ ਕਰੇਗਾ ਜਾਂਚ ਦੌਰਾਨ ਦਬਾਅ ਨਾ ਪਾਇਆ ਜਾਵੇ ਇਸ ਲਈ ਅਜਿਹਾ ਫੈਸਲਾ ਲਿਆ ਗਿਆ ਹੈ ਇਸੇ ਵਿਚਾਲੇ ਮੰਤਰੀ ਸ਼ਾਹ ਨੇ ਸੁਪਰੀਮ ਕੋਰਟ ਵਿੱਚ ਪਟੀਸ਼ਨ ਪਾਈ ਤਾਂ ਦੇਸ਼ ਦੀ ਸੁਪਰੀਮ ਕੋਰਟ ਨੇ ਰਹਾ ਨਾ ਦਿੰਦੇ ਹੋਏ ਤਗੜੀ ਫਟਕਾਰ ਲਗਾਈ ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਹਾਈ ਕੋਰਟ ਕਿਉਂ ਗਏ ਤੁਸੀਂ ਕਿਸ ਦੇ ਬਿਆਨ ਦੇਰੇ ਹੋ ਦੇਖਣਾ ਚਾਹੀਦਾ ਹੈ ਤੁਸੀਂ ਇੱਕ ਜ਼ਿੰਮੇਵਾਰ ਅਹੁਦੇ ਉੱਤੇ ਬੈਠੇ ਹੋ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਮੱਧ ਪ੍ਰਦੇਸ਼ ਦੇ ਹਾਈ ਕੋਰਟ ਨੇ ਵਿਜੇ ਸ਼ਾਹ ਦੇ ਬਿਆਨ ਤੇ ਆਪ ਨੋਟਿਸ ਲੈਂਦੇ ਹੋਏ 3 ਘੰਟਿਆਂ ਦੇ ਅੰਦਰ ਕੇਸ ਦਰਜ ਕਰਨ ਦੇ ਨਿਰਦੇਸ਼ ਦਿੱਤੇ ਸਨ ਭਾਰਤ ਤੇ ਪਾਕਿਸਤਾਨ ਤਣਾਅ ਵਿਚਾਲੇ ਸਿਖਰ ਉੱਤੇ ਹੁਣ ਤੁਰਾਨ ਅਮਰੀਕੀ ਰਾਸ਼ਟਰਪਤੀ ਡੋਨਲਡ 트੍ਰੰਪ ਨੇ ਵਾਈਟ ਹਾਊਸ ਰਾਹੀਂ ਬਿਆਨ ਜਾਰੀ ਕਰਕੇ ਦੋਵਾਂ ਦੇਸ਼ਾਂ ਵਿਚਾਲੇ ਸੀਜ਼ਫਾਇਰ ਕਰਵਾਉਣ ਦੀ ਗੱਲ ਆਖੀ ਪਰ ਹੁਣ ਡੋਨਲਡ 트੍ਰੰਪ ਦਾ ਇੱਕ ਹੋਰ ਵੱਡਾ ਬਿਆਨ ਸਾਹਮਣੇ ਆਇਆ ਜਿਸ ਵਿੱਚ ਉਹਨਾਂ ਨੇ ਨਵੀਂ ਚਰਚਾ ਛੇੜ ਦਿੱਤੀ ਹੈ ਹੁਣ ਅਮਰੀਕੀ ਰਾਸ਼ਟਰਪਤੀ ਡੋਨਲਡ 트੍ਰੰਪ ਨੇ ਇੱਕ ਵਾਰ ਫੇਰ ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗਬੰਦੀ ਵਿੱਚ ਆਪਣੀ ਭੂਮਿਕਾ ਬਾਰੇ ਹੈਰਾਨ ਕਰਨ ਵਾਲਾ ਦਾਅਵਾ ਕੀਤਾ ਹੈ 트੍ਰੰਪ ਨੇ ਕਿਹਾ ਕਿ ਉਹਨਾਂ ਨੇ ਦੋਵਾਂ ਦੇਸ਼ਾਂ ਵਿਚਕਾਰ ਤਣਾਅ ਨੂੰ ਸ਼ਾਂਤ ਕਰਨ ਵਿੱਚ ਮਦਦ ਕੀਤੀ ਪਰ ਏ ਵੀ ਕਿਹਾ ਕਿ ਉਹ ਸਿੱਧੇ ਤੌਰ ਤੇ ਇਹ ਨਹੀਂ ਕਹਿਣਾ ਚਾਹੁੰਦੇ ਉਹਨਾਂ ਨੇ ਵਿਚੋਲਗੀ ਕੀਤੀ ਸੀ ਅਮਰੀਕੀ ਰਾਸ਼ਟਰਪਤੀ ਡੋਨਲਡ 트ੰਪ ਦੇ ਬਿਆਨ ਨੇ ਇੱਕ ਵਾਰ ਫਿਰ ਤੋਂ ਚਰਚਾਵਾਂ ਦਾ ਦੌਰ ਸ਼ੁਰੂ ਕਰ ਦਿੱਤਾ ਹੈ ਦੱਸ ਦੇ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਵੱਧੇ ਤਣਾਅ ਵਿਚਾਲੇ ਅਮਰੀਕੀ ਰਾਸ਼ਟਰਪਤੀ ਨੇ ਸਭ ਤੋਂ ਪਹਿਲਾਂ ਦਾਅਵਾ ਕੀਤਾ ਸੀ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਸੀਜ਼ਫਾਇਰ ਹੋ ਗਿਆ ਹੈ ਤੁਰਤ ਹੋਤੇ ਪਾਈ ਪੋਸਟ ਵਿੱਚ ਅਮਰੀਕੀ ਰਾਸ਼ਟਰਪਤੀ ਨੇ ਕਿਹਾ ਕਿ ਸਖਤ ਰਾਜ ਅਮਰੀਕਾ ਦੁਆਰਾ ਵਿਚੋਲਗੀ ਦੀ ਇੱਕ ਲੰਬੀ ਰਾਤ ਦੀ ਕੱਲ ਬਾਅਦ ਤੋਂ ਬਾਅਦ ਮੈਨੂੰ ਇਹ ਐਲਾਨ ਕਰਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਭਾਰਤ ਤੇ ਪਾਕਿਸਤਾਨੀ ਕ ਪੂਰਨ ਅਤੇ ਤੁਰੰਤ ਜੰਗਬੰਦੀ ਲਈ ਸਹਿਮਤ ਹੋ ਗਏ ਪੰਜਾਬ ਸਰਕਾਰ ਨੇ ਪ੍ਰਦੂਸ਼ਣ ਨੂੰ ਰੋਕਣ ਲਈ ਇੱਕ ਵੱਡਾ ਕਦਮ ਚੁੱਕਿਆ ਹੈ ਸਰਕਾਰ ਨੇ ਕਿਹਾ ਹੈ ਕਿ ਪਰਾਲੀ ਦੀ ਵਰਤੋਂ ਕਰਕੇ ਬਾਲਣ ਪੈਦਾ ਕਰਨ ਵਾਲੇ ਉਦਯੋਗਾਂ ਨੂੰ 5 ਕਰੋੜ ਰੁਪਏ ਤੱਕ ਦੀ ਸਬਸਿਡੀ ਦਿੱਤੀ ਜਾਵੇਗੀ ਸਰਕਾਰ ਦੇ ਇਸ ਫੈਸਲੇ ਨਾਲ ਸੂਬੇ ਦੇ ਉਦਯੋਗ ਅਤੇ ਕਿਸਾਨਾਂ ਦੋਵਾਂ ਨੂੰ ਬਹੁਤ ਜ਼ਿਆਦਾ ਆਰਥਿਕ ਲਾਭ ਮਿਲੇਗਾ ਪੰਜਾਬ ਦੇ ਕੈਬਨ ਮੰਤਰੀ ਤਰਨਪ੍ਰੀਤ ਸੌਂਦ ਨੇ ਪਰਾਲੀ ਦੀ ਵਰਤੋਂ ਉਦਯੋਗਾਂ ਲਈ ਬਾਲਣ ਪੈਦਾ ਕਰਨ ਲਈ ਕੀਤੀ ਜਾਵੇਗੀ ਇਸ ਨਾਲ ਵਾਤਾਵਰਨ ਬਚੇਗਾ ਤੇ ਅਧਿਕ ਕਿਸਾਨ ਕਮਾਈ ਵੀ ਕਰਨਗੇ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਇੱਥੇ ਜਿਹੜੀ ਲੀਹੇ ਸ਼ਰਾਬ ਪੀਂ ਕਰਕੇ ਕਾਫੀ ਮੌਤਾ ਹੋਈਆਂ ਨੇ ਨਾਲ ਵਾਲੇ ਪਿੰਡਾਂ ਦੇ ਵਿੱਚ ਵੀ ਦੇਖੋ ਇਹ ਜਿਹੜਾ ਸਿਲਸਿਲਾ ਹੈ ਇਹ ਅੱਜ ਦਾ ਨਹੀਂ ਹੈ ਸਰਕਾਰ ਕੋਈ ਵੀ ਹੋਵੇ ਪ੍ਰਸ਼ਾਸਨ ਕਿਸੇ ਦਾ ਵੀ ਹੋਵੇ ਹੁਸ਼ਿਆਰਪੁਰ ਦੇ ਵਿੱਚ ਵੀ ਕਾਫੀ ਪਹਿਲਾਂ ਹੋਇਆ ਸੀ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕਿਹਾ ਸਰਕਾਰ ਨੇ ਕਿਹਾ ਕਿ ਇਸ ਚੀਜ਼ ਤੇ ਐਸੀ ਰੋਕ ਲਗਾ ਦਿੱਤੀ 2020 ਦੇ ਵਿੱਚ ਤਰਨਤਾਰਨ ਅੰਮ੍ਰਿਤਸਰ ਤੇ ਬਟਾਲਾ ਦੇ ਵਿੱਚ ਕਾਫੀ ਸੰਖਿਆ ਦੇ ਵਿੱਚ ਲੋਕ ਮਰ ਗਏ ਸੀਗੇ ਕਈ ਵਿਅਕਤੀਆਂ ਦੀਆਂ ਅੱਖਾਂ ਦੀਆਂ ਰੋਸ਼नियां ਚਲੀਆਂ ਗਈਆਂ ਸੀ ਪਰਮਨੈਂਟ ਠੀਕ ਹੈ ਨਾ ਮੌਤ ਵੀ ਹੋਈ ਰੋਸ਼ਨੀ ਵੀ ਗਈ ਉਦੋਂ ਕਾਂਗਰਸ ਦੀ ਸਰਕਾਰ ਸੀ 2020 ਦੀ ਗੱਲ ਹੈ ਰਾਜਨੀਤੀ ਉਦੋਂ ਵੀ ਹੋਈ ਰਾਜਨੀਤੀ ਉਦੋਂ ਵੀ ਹੋਈ ਤੇ ਰਾਜਨੀਤੀ ਹੀ ਚੱਲਦੀ ਆ ਰਹੀ ਹੈ ਕਿ ਸਾਡੀ ਸਰਕਾਰ ਆਊਗੀ ਤੇ ਇਹ ਕਰ ਦੇਵਾਂਗੇ ਸਾਡੀ ਸਰਕਾਰ ਆਊਗੀ ਉਹ ਕਰ ਦੇਵਾਂਗੇ ਪਿਛਲੇ ਸਾਲ ਦੇਖੋ ਮਾਰਚ ਮਹੀਨੇ ਦੇ ਵਿੱਚ ਸੰਗਰੂਰ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਜਿਹੜੀ ਰੀਲਿਸ ਸ਼ਰਾਬ ਕਰਕੇ ਤੇ ਇਹ ਸਾਡਾ ਅੰਮ੍ਰਿਤਸਰ ਜ਼ਿਲ੍ਹਾ ਹੈ ਦੇਖੋ ਦੁਬਾਰਾ ਇਧਰ 2020 ਦੇ ਵਿੱਚ ਅੰਮ੍ਰਿਤਸਰ ਤਰਨਤਾਰਨ ਬਟਾਲਾ 24 ਮਾਰਚ ਦੇ ਵਿੱਚ ਸੰਗਰੂਰ ਤਾਂ ਹੁਣ ਫਿਰ ਦੇਖੋ ਅੰਮ੍ਰਿਤਸਰ ਜ਼ਿਲ੍ਹਾ ਹਲਕਾ ਪਾਵੇਂ ਮਜੀਠਾ ਹੈ ਕੋਈ ਵੀ ਹਲਕਾ ਹੋਵੇ ਜੀ ਇਹਦੇ ਵਿੱਚ ਮੈਂ ਇਹੀ ਕਹਾਂਗਾ ਕਿ ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤਾ ਸੀ 2021 ਦੇ ਵਿੱਚ ਉਦੋਂ ਸਾਰੇ ਲੋਕਾਂ ਨੂੰ ਇਹ ਉਮੀਦ ਹੋ ਗਈ ਸੀ ਕਿ ਦੁਬਾਰਾ ਇਸ ਤਰੀਕੇ ਦਾ ਕੁਝ ਹੋਣਾ ਨਹੀਂ ਹੈ ਤੁਸੀਂ ਦੇਖੇ ਹੋਗੇ ਜੋ ਪਿਛਲਾ ਸੈਸ਼ਨ ਸਤੰਬਰ ਮਹੀਨੇ ਦੇ ਵਿੱਚ ਹੋਇਆ ਸੀ ਉਹਦੇ ਵਿੱਚ ਮਾਨਯੋਗ ਸਪੀਕਰ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਮੈਨੂੰ ਪੁੱਛਿਆ ਸੀ ਤਾਂ ਮੈਂ ਸਪਸ਼ਟ ਕਿਹਾ ਸੀ ਕਿ ਸਰਕਾਰ ਤਾਂ ਮਾਫੀਆ ਵਾਲੇ ਚਲਾਉਂਦੇ ਨੇ ਸਰਕਾਰਾਂ ਬਦਲਦੀਆਂ ਨੇ ਲੇਕਿਨ ਸਰਕਾਰਾਂ ਚਲਾਉਣ ਦੀ ਜ਼ਿੰਮੇਵਾਰੀ ਕਿਹਨਾਂ ਦੀ ਹੁੰਦੀ ਹੈ ਮਾਫੀਆ ਦੀ ਹੁੰਦੀ ਹੈ ਸਭ ਤੋਂ ਅਹਿਮ ਗਲਤੋਨੂ ਮੈਂ ਇਹ ਕਹਾਂਗਾ ਕਿ ਦੇਖੋ ਜਦੋਂ ਕੋਈ ਵੀ ਸਰਕਾਰ ਬੰਦੀ ਹੈ ਤੇ ਸਾਡਾ ਸੰਵਿਧਾਨ ਹੈ ਜਿਵੇਂ ਬਾਬਾ ਸਾਹਿਬ ਭੀਮਰਾ ਅੰਬੇਡਕਰ ਜੀ ਦੀ ਗੱਲ ਕਰਦੇ ਹਾਂ ਔਰ ਸੰਵਿਧਾਨ ਦੀ ਗੱਲ ਕਰਦੇ ਹਾਂ ਉਹਨਾਂ ਦੇ ਨਾਂ ਤੇ ਰਾਜਨੀਤੀ ਕਰਦੇ ਹਾਂ ਇੱਕ ਛੋਟਾ ਸਾ ਸਵਾਲ ਮੈਂ ਪੰਜਾਬ ਵਿਧਾਨ ਸਭਾ ਦੇ ਵਿੱਚ ਕੀਤਾ ਸੀ ਕਾਪੀ ਮੈਂ ਨਾਲ ਲੈ ਕੇ ਆਇਆ ਹਾਂ 2000 2022 ਜਦੋਂ ਸਾਡੀ ਸਰਕਾਰ ਬਣੀ ਸੀ ਤੁਸੀਂ ਦੇਖ ਸਕਦੇ ਹੋ 113 ਨੰਬਰ ਸਵਾਲ ਹੈ ਜੀ 113 ਨੰਬਰ ਸਵਾਲ ਇਹ 2022 ਬਜਟ ਸੈਸ਼ਨ ਦਾ ਹੈ ਜੀ ਇਹਦਾ આજ ਤੱਕ ਜਵਾਬ ਨਹੀਂ ਆਇਆ ਰੋਕਦਾ ਕੌਣ ਹੈ ਤੁਸੀਂ ਦੱਸੋ ਜਵਾਬ ਸਵਾਲ ਮੇਰਾ ਕੀ ਸੀਗਾ ਕਿ ਸਾਲ 2020 ਦੇ ਵਿੱਚ ਅਮ੍ਰਿਤਸਰ ਤਰਨਤਾਰਨ ਦੇ ਉੱਤੇ ਬਟਾਲਾ ਵਿੱਚ ਜ਼ਹਿਰੀਲੀ ਸ਼ਰਾਬ ਪੀਂਡ ਕਰਕੇ ਜੋ ਮੌਤਾ ਹੋਈਆਂ ਸਨ ਅਤੇ ਜਨਤਾ ਦੀਆਂ ਅੱਖਾਂ ਦੀਆਂ ਰੋਸ਼ਟੀਆਂ ਚਲੀਆਂ ਗਈਆਂ ਸਨ ਕਿ ਉਸ ਸੰਬੰਧ ਵਿੱਚ ਸਰਕਾਰ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ ਜੇਕਰ ਹਾਂ ਤਾਂ ਉਸ ਦੇ ਵੇਰਵੇ ਦਿੱਤੇ ਜਾਣਗੇ। ਇਹਦੇ ਵਿੱਚ ਕੋਈ ਵੱਡੀ ਗਲਤ ਹੈ ਨਹੀਂ ਜੀ। ਜੀ। ਪੰਜਾਬ ਵਿਧਾਨ ਸਭਾ ਦੇ ਵਿੱਚ। ਮੇਰਾ ਸਵਾਲ ਹੈ ਜੀ। 2022 ਦਾ 2025 ਆ ਗਿਆ। ਰੋਕਦਾ ਕੌਣ ਹੈ? આજ ਤੱਕ ਇਹਦਾ ਜਵਾਬ ਨਹੀਂ ਆਇਆ। ਕਿਉਂ? ਮਾਫੀਆ ਦਾ ਜ਼ੋਰ ਹੈ ਨਹੀਂ ਜੀ। ਰੋਕਦਾ ਮਾਫੀਆ ਹੈ। ਕਿ ਇਹਦਾ ਜਵਾਬ ਨਹੀਂ ਦੇਣਾ ਹੈ ਜੀ। ਸੰਵਿਧਾਨ ਦੇ ਵਿੱਚ ਕਾਨੂੰਨ ਹੈ ਕਿ ਕੋਈ ਵੀ ਸਵਾਲ ਜੇਕਰ ਵਿਧਾਨ ਸਭਾ ਦੇ ਵਿੱਚ ਕੀਤਾ ਜਾਂਦਾ ਹੈ ਤਾਂ ਉਹਦਾ ਜਵਾਬ ਦੇਣਾ ਜ਼ਰੂਰੀ ਹੁੰਦਾ ਹੈ ਜੋ ਪ੍ਰਸ਼ਾਸਨ ਹੈ ਵਿਧਾਨ ਸਭਾ ਦੇ ਪ੍ਰਤੀ ਉੱਤਰਦਾਈ ਹੁੰਦਾ ਉਹਦੀ ਜਮਵਾਰੀ ਬੰਦੀ ਹੈ ਵਿਧਾਨ ਸਭਾ ਦੇ ਪਰ ਇਹ ਸੰਵਿਧਾਨ ਹੈ ਜੀ ਲੇਕਿਨ ਜੇਕਰ ਤੁਸੀਂ ਜਵਾਬ ਹੀ ਨਹੀਂ ਦੇ ਰਹੇ ਹੋ ਵਿਧਾਨ ਸਭਾ ਨੂੰ ਸਵਾਲ ਪਾਵੇਂ ਮੇਰਾ ਹੈ ਲੇਕਿਨ ਜਵਾਬ ਤਾਂ ਵਿਧਾਨ ਸਭਾ ਨੂੰ ਦੇਣਾ ਹੈ ਨਹੀਂ विधानसभा ਦੇ ਵਿੱਚ ਜਾ ਕੇ ਤੁਸੀਂ ਦੋ ਇਹ ਪ੍ਰਸ਼ਾਸਨ ਦੀ ਸਰਕਾਰ ਦੀ ਜ਼ਮਵਾਰੀ ਹੁੰਦੀ ਹੈ ਕੀ ਕਹਿਣਾ ਚਾਹੁੰਦੇ ਕਿ ਸਰਕਾਰ ਮੈਂ ਦੇਖੋ ਮੇਰੀ ਗੱਲ ਤਾਂ ਸੁਨੋ ਮੇਰੀ ਗੱਲ ਸੁਨੋ ਮੈਂ ਸਪਸ਼ਟ ਕਿਹਾ ਜੀ 4 ਸਤੰਬਰ 2024 ਨੂੰ ਜਦੋਂ ਸਪੀਕਰ ਸਾਹਿਬ ਨੇ ਮੈਨੂੰ ਪੁੱਛਿਆ ਕਿਸੇ ਥਾਣੇਦਾਰ ਦੀ ਗੱਲ ਕੀਤੀ ਸੀ ਫਰੀਦਕੋਟ ਦੀ ਗੱਲ ਕੀਤੀ ਸੀ ਉਹਨਾਂ ਨੇ ਆਪਣੇ ਹਲਕੇ ਦੀ ਗੱਲ ਕੀਤੀ ਸੀ ਤਾਂ ਮੈਂ ਸਪਸ਼ਟ ਉਹਨਾਂ ਨੂੰ ਕਿਹਾ ਕਿ 마फिया ਚਾਹੇ ਲੈਂਡ 마फिया ਹੈ ਸੈਂਡ 마फिया ਹੈ ਲिकर 마फिया ਹੈ ਡਰਗ 마फिया ਹੈ ਇਹ 마फिया ਹੀ ਸਰਕਾਰਾਂ ਨੂੰ ਚਲਾਉਂਦਾ ਹੈ ਜੀ ਤੇ ਚਲਾਉਂਦਾ ਆ ਰਿਹਾ ਹੈ ਉਸੇ ਕੜੀ ਦੇ ਵਿੱਚ ਇਹ ਮਾਫੀਆ ਨੇ ਰੋਕਿਆ ਹੋਇਆ ਹੈ ਜੀ ਇਸ ਚੀਜ਼ ਨੂੰ ਇਸ ਚੀਜ਼ ਨੂੰ ਮਾਫੀਆ ਨੇ ਰੋਕਿਆ ਹੋਇਆ ਹੈ ਕਿ ਲੱਗਦਾ ਕਿ ਜੇਕਰ ਮੰਨ ਲਓ ਅਸੀਂ ਵਿਧਾਨ ਸਭਾ ਦੇ ਵਿੱਚ ਸਵਾਲ ਕਰਦੇ ਹਾਂ ਤੇ ਸਵਾਲ ਦਾ ਜਵਾਬ ਸਰਕਾਰ ਵੱਲੋਂ ਵਿਧਾਨ ਸਭਾ ਨੂੰ ਜਾਣਾ ਹੁੰਦਾ ਹੈ ਜੀ ਵਿਧਾਨ ਸਭਾ ਦੇ ਵਿੱਚ ਇਹਦਾ ਜਵਾਬ ਦੇਣਾ ਹੁੰਦਾ ਹੈ ਲੇਕਿਨ ਅੱਜ ਤੱਕ ਨਹੀਂ ਆਇਆ ਦੇਖੋ 113 ਨੰਬਰ ਸਵਾਲ ਨੰਬਰ ਸੇਮ ਹੁੰਦਾ ਹੈ 113 ਹੈ ਇਹ ਪੂਰੇ 5 ਸਾਲ 1 2 3 4 ਕਰਕੇ ਜੋ ਸਵਾਲ ਜਾਂਦੇ ਨੇ ਨੰਬਰਿੰਗ ਹੈ ਇਹ ਤਾਂ ਕਿਤਾਬ ਦੀ ਮੈਂ ਫੋਟੋਸਟੈਟ ਕਾਪੀ ਤੁਹਾਨੂੰ ਲੈਂਦੀ ਹੈ ਕਿਤਾਬ ਤਾਂ ਵੱਡੀ ਹੈ ਤੇ ਲੇਕਿਨ ਦੇਖੋ ਇਹਦਾ ਜਵਾਬ આજ ਤੱਕ ਨਹੀਂ ਆਇਆ ਮੇਰਾ ਸਵਾਲ ਹੈ ਜੀ 113 ਨੰਬਰ ਸਵਾਲ ਉਹ ਮੈਂ ਬਾਰ-ਬਾਰ ਪੁੱਛਦਾ ਹਾਂ ਕਿ ਜਵਾਬ ਕਿਉਂ ਨਹੀਂ ਹੁੰਦਾ ਜਦੋਂ 2024 ਦੇ ਵਿੱਚ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਕਰਕੇ ਮੌਤਾ ਹੋਈਆਂ ਸੀ ਗਿਆ ਉਦੋਂ ਵੀ ਮੈਂ ਕਿਹਾ ਕਿ ਮੈਨੂੰ ਮੇਰੇ ਪੁਰਾਣੇ ਸਵਾਲ ਦਾ ਹੀ ਜਵਾਬ ਦੇ ਦਿਓ ਜਵਾਬ ਆ ਜਾਵੇ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੋਊਗੀ ਜੇਕਰ ਜਵਾਬ ਆ ਜਾਵੇ ਇਹ 마ਫੀਆ ਰੁਕਦਾ ਹੈ ਤੇ ਸ਼ਾਸਨ ਤੇ 마ਫੀਆ ਦਾ ਅਧਿਕਾਰ ਹੈ ਜੀ ਦੂਸਰੀ ਗੱਲ ਜਿਹੜੀ ਪੁਲਿਸ ਹੈ ਖਾਸ ਕਰਕੇ ਮੈਂ ਇੱਥੇ ਦੀ ਗੱਲ ਕਰਾਂਗਾ ਜ਼ਿਲ੍ਹਾ ਅਮ੍ਰਿਤਸਰ ਹੈ ਜੋ ਸਾਡੀ ਮੁਕਾਮੀ ਪੁਲਿਸ ਹੈ ਲੋਕਲ ਪੁਲਿਸ ਹੈ ਇਹ ਵੀ 마ਫੀਆ ਵਾਲੇ ਹੀ ਚਲਾ ਰਹੇ ਹਨ 마ਫੀਆ ਦਾ ਆਧਿਪੱਤ্য ਹੈ ਜੀ ਇਸ ਪੁਲਿਸ ਦੇ ਉੱਤੇ ਟਰਾਂਸਫਰ ਕੇਸ ਦੀ ਕਿੱਥੇ ਕਰਨੀ ਹੈ ਕਿਹੜਾ ਐਸਐਚਓ ਕਿੱਥੇ ਲੱਗਣਾ ਹੈ ਕਿਹੜਾ ਡੀਐਸਪੀ ਕਿੱਥੇ ਲੱਗਣਾ ਹੈ ਸਰਾਬ 마ਫੀਆ ਤੈ ਕਰਦਾ ਹੈ ਜੀ ਲੈਂਡ 마ਫੀਆ ਤੈ ਕਰਦਾ ਹੈ ਮਾਫੀਆ ਤੈ ਕਰਦਾ ਹੈ ਤੇ ਪੁਲਿਸ ਦੀ ਮਿਲੀ ਭੁਗਤ ਦੇ ਨਾਲੇ ਸਾਰਾ ਕੰਮ ਹੁੰਦਾ ਹੈ ਠੀਕ ਹੈ ਇਹ ਪੁਲਿਸ ਦੀ ਮੈਂ ਸਪਸ਼ਟ ਕਹਾਂਗਾ ਜੋ ਅੰਮ੍ਰਿਤਸਰ ਆਸ ਕਰਕੇ ਦੇਖੋ ਦਿਹਾਤ ਦਾ ਏਰੀਆ ਹੈ ਤੇ ਜੋ ਇੱਥੇ ਦੀ ਪੁਲਿਸ ਹੈ ਉਹ ਮਾਫੀਆ ਦੇ ਅੰਡਰ ਕੰਮ ਕਰਦੀ ਹੈ ਤੁਸੀਂ ਦੇਖੋਗੇ ਇੱਕ ਵਾਰੀ ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਵੱਡੇ ਪੈਲੇਸ ਦੇ ਵਿੱਚ ਬਟਾਲਾ ਰੋਡ ਤੇ ਹੀ ਹੈ ਫਾਇਰਿੰਗ ਹੋਈ ਸੀ ਰਾਤ ਦੇ ਟਾਈਮ ਕਿਸੇ ਐਨਆਰਆਈ ਦਾ ਚੱਲ ਰਿਹਾ ਸੀ ਨਾ ਦੋ ਗਰੁੱਪਾਂ ਦੀ ਲੜਾਈ ਜੀ ਆਪਸ ਦੇ ਵਿੱਚ ਦੋ ਗਰੁੱਪਾਂ ਦੀ ਲੜਾਈ ਤੇ 1.5 200 ਰਾਉਂਡ ਗੋਲੀਆਂ ਚਲਾਈਆਂ ਗਈਆਂ ਜੀ ਕਿਉਂ ਸ਼ਰਾਬ ਦਾ ਹੀ ਜੋੜ ਹੈ ਨਹੀਂ ਕੁਝ ਵੀ ਨਹੀਂ ਹੋਇਆ ਹਰ ਵਿਅਕਤੀ ਉਦੋਂ ਵੀ ਕੈਪਟਨ ਸਾਹਿਬ ਸਿਗੇ ਉਹ ਤਰਨ ਤਰਨ ਪੁਲਿਸ ਲਾਈਨ ਦੇ ਵਿੱਚ 2020 ਦੇ ਵਿੱਚ ਆਏ ਕੁਝ ਪੈਸੇ ਵੰਡ ਕੇ ਚਲੇ ਗਏ ਮੁਆਵਜ਼ਾ ਦੇ ਰੂਪ ਦੇ ਵਿੱਚ ਜਾਂ ਉਹਨਾਂ ਨੇ ਕਈ ਐਲਾਨ ਇਸ ਤਰ੍ਹਾਂ ਦੇ ਕੀਤੇ ਕਈ ਲੋਕਾਂ ਨੂੰ ਸਸਪੈਂਡ ਕੀਤਾ ਗਿਆ ਉਹਨਾਂ ਨੂੰ ਦੇਖੋ ਅੱਜ ਜਾ ਕੇ ਸਾਰੇ ਚੰਗੇ ਚੰਗੇ ਪੋਸਟ ਤੇ ਲੱਗੇ ਹੋਣਗੇ ਜੀ ਤੇ ਜਦੋਂ ਔਖੇ ਪਰੋਖੇ ਕੀਤਾ ਜਾਂਦਾ ਹੈ ਮੀਡੀਆ ਨੂੰ ਦਿਖਾਉਣ ਵਾਸਤੇ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਫਲਾਣੇ ਨੂੰ ਸਸਪੈਂਡ ਕਰ ਦਿੱਤਾ ਗਿਆ ਫਲਾਣੇ ਨੂੰ ਡਿਸਮਿਸ ਕਰ ਦਿੱਤਾ ਗਿਆ ਲੇਕਿਨ ਸਾਲ ਬਾਅਦ ਉਹਨਾਂ ਦੇ ਬਾਰੇ ਜਾ ਕੇ ਪਤਾ ਕਰੋ ਫਿਰ ਦੁਬਾਰਾ وہی ਲੋਕ ਉੱਥੇ ਹੀ ਜਾ ਕੇ ਲੱਗ ਜਾਂਦੇ ਨੇ ਜੀ ਮੇਰਾ ਇਹ ਕਹਿਣਾ ਹੈ ਕਿ ਇਸ ਚੀਜ਼ ਨੂੰ ਰਾਜਨੀਤਿਕ ਰੰਗਤ ਨਾ ਦੇ ਕੇ ਠੋਸ ਕਾਰਵਾਈ ਕਰਨੀ ਚਾਹੀਦੀ ਹੈ ਜੀ ਮੈਂ ਹੁਣ ਦੇਖੋ ਵਿਧਾਨ ਸਭਾ ਦੇ ਵਿੱਚ ਲਿਖਾਂਗਾ ਮਨਜੋਗ ਸਪੀਕਰ ਸਾਹਿਬ ਨੂੰ ਕਿ ਇਸ ਮੁੱਦੇ ਦੇ ਉੱਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਬਹਿਸ ਹੋਣੀ ਚਾਹੀਦੀ ਹੈ 2020 ਤੋਂ ਲੈ ਕੇ 2024 ਸੰਗਰੂਰ ਤੇ ਇਹ ਜਿਹੜਾ ਅੰਮ੍ਰਿਤਸਰ ਦਾ ਜ਼ਹਿਰੀਲੇ ਕਾਂਡ ਦਾ ਜਿਹੜਾ ਹੋਇਆ ਹੈ ਇਹਦੇ ਉੱਤੇ ਮੈਂ ਆਜ ਹੀ ਚਿੱਠੀ ਲਿਖਾਂਗਾ ਮਾਨਯੋਗ ਸਪੀਕਰ ਸਾਹਿਬ ਨੂੰ ਕਿ ਇਹਦੇ ਉੱਤੇ ਬਹੁਤ ਸੁਣੀ ਚਾਹੀਦੀ ਹੈ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ ਕਿ ਮਾਫੀਆ ਹੈ ਕੌਣ ਜੀ ਮਾਫੀਆ ਤਾਂ ਹੈ ਨਾ ਜੇਕਰ ਮੌਤ ਹੋ ਰਹੀ ਹੈ ਮਾਫੀਆ ਹੈ ਤਾਂ ਮਾਫੀਆ ਸਾਹਮਣੇ ਆਣਾ ਚਾਹੀਦਾ ਹੈ ਜੀ ਇਸ ਚੀਜ਼ ਵਾਸਤੇ ਕਿਉਂ ਕਿਉਂਕਿ ਹਰ ਸਰਕਾਰ ਜੋ ਹੁੰਦੀ ਹੈ ਉਹ ਵਿਧਾਨ ਸਭਾ ਦੇ ਪ੍ਰਤੀ ਉੱਤਰਦਾਇ ਹੁੰਦੀ ਹੈ ਸਰ ਤੁਹਾਡੇ ਮੁਤਾਬਿਕ ਜਿਹੜੇ ਹੋਂ ਡੀਐਸਪੀ ਤੇ ਐਸਐਚਓ ਮੈਂ ਦੇਖੋ ਡੀਐਸ ਮੈਂ ਮਾਨਯੋਗ ਡੀਜੀਪੀ ਸਾਹਿਬ ਦੇ ਨਾਲ ਗੱਲ ਕੀਤੀ ਹੈ ਔਰ ਮੈਂ ਹਮੇਸ਼ਾ ਕਰਦਾ ਹਾਂ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਜਾਂ ਕੁਝ ਹੁੰਦਾ ਹੈ ਤਾਂ ਮੈਂ ਕਰਦਾ ਹਾਂ ਚੰਗੇ ਅਫਸਰ ਨੇ ਸਾਡੇ ਡੀਜੀਪਸ ਸਾਹਿਬ ਕੇਵਲ ਡੀਐਸਪੀ ਤੇ ਐਸਐਚਓ ਤੇ ਗੱਲ ਸੁਟਕੇ ਨਹੀਂ ਹੁੰਦਾ ਹੈ ਜੀ ਡੀਆਈਜੀ ਤੱਕ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ ਜੀ ਉਹੀ ਡੀਆਈਜੀ ਇੱਥੇ ਐਸਐਸਪੀ ਸਾਹਿਬਾ ਉਹੀ ਇੱਥੇ ਜਾ ਕੇ ਲੱਗਿਆ ਜੀ ਉਹ ਕਰ ਕੀ ਰਿਹਾ ਹੈ ਜੀ ਕਰ ਕੀ ਰਿਹਾ ਹੈ ਜੀ ਤੁਸੀਂ ਸਵੇਰ ਤੋਂ ਸ਼ਾਮ ਤੱਕ ਜਾ ਕੇ ਡੀਆਈਜੀ ਦੇ ਦਫ਼ਤਰ ਦੇ ਵਿੱਚ ਜਾ ਕੇ ਦੇਖੋ ਐਸਐਸਪੀ ਦਾ ਦਫ਼ਤਰ ਰਾਜਨੀਤੀ ਦਾ ਅਖਾੜਾ ਬਣਿਆ ਹੋਇਆ ਹੈ ਜੀ ਸਿਰਫ ਡੀਆਈ ਡੀਐਸਪੀ ਤੇ ਐਸਐਸ ਤੋਂ ਗੱਲ ਨਹੀਂ ਸੁਣਨਾ ਚਾਹੀਦਾ ਹੈ ਤੇ ਥਾਣੇਦਾਰ ਦੇ ਉੱਤੇ ਸਰਗੁਰਜੀਤ ਹੋਸ਼ ਕਰਵਾਈ ਹੋਣੀ ਚਾਹੀਦੀ ਹੈ ਸਰਗੁਰਜੀਤ ਹੋਜਲਾ ਜੀ ਨੇ ਕੱਲ ਕਿਹਾ ਸੀ ਕਿ ਜਿਹੜਾ ਆਪਣਾ ਹੌਲਦਾਰ ਤੋਂ ਲੈ ਕੇ ਮੇਰੀ ਮਿੱਤਰ ਜਿਹੜਾ ਮਹੀਨਾ ਜਾਦਾ ਨਹੀਂ ਮੇਰੇ ਗੱਲ ਸੁਣੋ ਸਾਡੇ ਡੀਜੀਪੀ ਸਾਹਿਬ ਬਹੁਤ ਚੰਗੇ ਅਫਸਰ ਨੇ ਔਰ ਅਸੀਂ ਉਹਨਾਂ ਦੇ ਨਾਲ ਕੰਮ ਵੀ ਕੀਤਾ ਦੇਖੋ ਖਾਸ ਕਰਕੇ ਜਦੋਂ ਮੈਂ ਨੌਕਰੀ ਛੱਡੀ ਸੀ ਤਾਂ ਮੇਰੇ ਡਾਇਰੈਕਟ ਮਤਲਬ ਰਿਪੋਰਟਿੰਗ ਅਫਸਰ ਵਹੀ ਸੀਗੇ ਜਿਨ੍ਹਾਂ ਨੂੰ ਮੈਂ ਰਿਪੋਰਟ ਕਰਦਾ ਸੀ ਲੇਕਿਨ ਹੁੰਦਾ ਕਿ ਹੈ ਜਦੋਂ ਕੋਈ ਵੀ ਦਫ਼ਤਰ ਰਾਜਨੀਤੀ ਦਾ ਅਖਾੜਾ ਬਣ ਜਾਂਦਾ ਹੈ ਤੁਸੀਂ ਜਿਸ ਦਫ਼ਤਰ ਇੱਥੇ ਦਾ ਥਾਣਿਆਂ ਦੇ ਵਿੱਚ ਜਾਓ ਥਾਣੇ ਵੀ ਰਾਜਨੀਤੀ ਦਾ ਅਖਾੜਾ ਬਣੇ ਹੋਏ ਨੇ ਐਸਐਸਪੀ ਦਫ਼ਤਰ ਤੁਸੀਂ ਚਲੇ ਜਾਓ ਉਹ ਰਾਜਨੀਤੀ ਦਾ ਅਖਾੜਾ ਡੀਆਈਜੀ ਆਈਜੀ ਦਾ ਦਫ਼ਤਰ ਜਾ ਕੇ ਦੇਖੋ ਰਾਜਨੀਤੀ ਦਾ ਅਖਾੜਾ ਠੀਕ ਹੈ ਔਜਲਾ ਸਾਹਿਬ ਨੇ ਜੋ ਗੱਲ ਕੀਤੀ ਹੈ ਉਹਨਾਂ ਨੇ ਮੇਰਾ ਨਾਂ ਵੀ ਲਿਆ ਹੈ ਮੇਰੀ ਤਾਰੀਫ਼ ਵੀ ਕੀਤੀ ਹੈ ਚੰਗੀ ਗੱਲ ਹੈ ਕਿ ਇਸ ਤਰ੍ਹਾਂ ਦਾ ਕੋਈ ਵੀ ਪਬਲਿਕ ਇੰਪੋਰਟੈਂਸ ਦਾ ਮੁੰਡਾ ਹੋਵੇ ਨਾ तो सियासत तो ऊपर उठ के काम करना चाहिए है सियासत तो ऊपर उठ के कोई गल करनी चाहिए है पुलिस है प्रशासन है ये जरा महकमा है देखो ये शुरू तो ही जो सरकार दे महकमे ने ये तो बहुत करप्ट महकमा है जी करप्ट महकमा है तो महकमे दे मंत्री दे के खिलाफ क्यों नहीं कार्रवाई होनी चाहिए है जेकर दो हजार भी दो हजार ਭਗਵੰਤ ਮਾਨ ਸਾਹਿਬ ਕਹਿ ਰਹੇ ਸੀਗੇ ਕਿ ਕੈਪਟਨ ਸਾਹਿਬ ਦੇ ਖਿਲਾਫ ਤੁਸੀਂ ਮਰਡਰ ਦਾ ਮੁਕਦਮਾ ਦਰਜ ਕਰੋ ਕਾਗਜ਼ ਮੇਰੇ ਕੋਲ ਹੈ ਜੀ ਉਹਨਾਂ ਦਾ ਬਿਆਨ ਦੇਖੋ ਸੋਸ਼ਲ ਮੀਡੀਆ ਤੇ ਕਿ ਮੁਕਦਮਾ ਦਰਜ ਹੋਣਾ ਚਾਹੀਦਾ ਹੈ ਕੈਪਟਨ ਅਮਿੰਦਰ ਸਿੰਘ ਦੇ ਖਿਲਾਫ ਤਾਂ ਹੁਣ ਤਾਂ ਤੁਹਾਡੀ ਸਰਕਾਰ ਹੈ ਨਾ ਆਪਣੀ ਜ਼ੁਬਾਨ ਤੇ ਹੀ ਤੁਸੀਂ ਆ ਜਾਓ ਆਪਣੀ ਜ਼ੁਬਾਨ ਤੇ ਹੀ ਤੁਸੀਂ ਕੰਪਲੇਂਟਸ ਕਰੋ ਉਸ ਚੀਜ਼ ਦੀ ਤੇ ਜੋ ਦੋਸ਼ੀ ਹਨ ਉਹਦੇ ਖਿਲਾਫ ਕਾਰਵਾਈ ਕਰੋ ਮੈਂ ਤੇ ਹੀ ਕਹਾਂਗਾ ਸਰਕਾਰ ਫੇਲ ਹੈ ਸਾਡੀ ਆਪਣੀ ਸਰਕਾਰ ਹੈ ਜਦੋਂ ਕੇਜਰੀਵਾਲ ਸਾਹਿਬ ਆਏ ਸਨ ਮੇਰੀ ਜੁਆਇਨਿੰਗ ਹੋਈ ਸੀ ਉਦੋਂ ਸਾਰੇ ਪੰਜਾਬ ਨੂੰ ਅੰਮ੍ਰਿਤਸਰ ਨਹੀਂ ਸਾਰੇ ਪੰਜਾਬ ਨੂੰ ਪਤਾ ਲੱਗਿਆ ਸੀ ਕਿ ਹੁਣ ਇਹ ਸਭ ਕਾਰੋਬਾਰ ਨਹੀਂ ਚੱਲ ਰਹਾ ਹੈ ਉਹਨਾਂ ਨੇ ਆਪ ਕਿਹਾ ਸੀ ਕਿ ਮਾਫੀਆ ਕੌਣ ਹੈ ਤਾਂ ਕੁਮਰ ਵਿਜੇ ਪ੍ਰਤਾਪ ਸਿੰਘ ਦੇ ਕੋਲ ਲਿਸਟ ਹੈ ਜੀ ਸਾਡੇ ਕੋਲ ਕੁਮਰ ਵਿਜੇ ਪ੍ਰਤਾਪ ਇੱਕ ਜਾਬਾਦ ਪੁਲਿਸ ਅਫਸਰ ਹੈ ਜੀ ਠੀਕ ਹੈ ਅੱਜ ਦੇਖੋ ਮੈਂ ਜਦੋਂ ਵੇਖਦਾ ਹਾਂ ਕਿ ਸਾਡੀ ਪਾਰਟੀ ਦੇ ਵਿੱਚ ਸਾਡੀ ਸਰਕਾਰ ਦੇ ਵਿੱਚ ਮਾਫੀਆ ਵਾਲੇ ਜਾ ਕੇ ਮੈਂ ਤਾਂ ਬਹੁਤ ਸਾਈਡ ਦੇ ਵਿੱਚ ਹੋ ਜਾਂਦਾ ਹਾਂ ਹਰ ਮਾਫੀਆ ਸਾਡੀ ਪਾਰਟੀ ਦਾ ਹਿੱਸਾ ਬਣ ਗਿਆ ਹੈ ਹਰ ਮਾਫੀਆ ਗੈਂਗਸਟਰ ਸਾਡੀ ਸਰਕਾਰ ਦਾ ਹਿੱਸਾ ਸਾਡੀ ਪਾਰਟੀ ਦਾ ਹਿੱਸਾ ਤਾਂ ਸਾਨੂੰ शर्मिंदगी भी आती है अफसोस भी होंगे है कि असी भी उस पार्टी उसका एक तरीके कहो हिस्सा नहीं हाँ लेकिन सरकार तो सा पार्टी का ही है नी तो जो माफिया है वो, वो देखो सिक्योरिटी कमांडो उन्होंने चल रहे हैं चाहे शराब माफिया है लैंड माफिया है जो कोई व्यक्ति आज सेफ नहीं हैगी सेफ नहीं रह गया है इस करके मैं कह विधान तो सभा का सैशन बुलाया जाए और उप ਇਸ ਕੋਈ ਟਾਈਮ ਲਿਮਿਟ ਨਾ ਹੋਵੇ ਜੋ ਜਿੰਨਾ ਜਿੰਨਾ ਬੋਲਣਾ ਚਾਹੇ ਉਹਨੂੰ ਬੋਲਣ ਦਿੱਤਾ ਜਾਵੇ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਇਸ ਮਾਫੀਆ ਨੂੰ ਸਾਹਮਣੇ ਲਿਆਂਦਾ ਜਾਵੇ ਦੁੱਧ ਮੈਂ ਇਹ ਕਿਹਾ ਸੀ 4 ਸਤੰਬਰ 2024 ਨੂੰ 6-8 ਮਹੀਨਾ ਹੋਇਆ ਕਿ ਤੁਸੀਂ ਸੈਸ਼ਨ ਇੱਕ ਦਿਨ ਦਾ ਰੱਖੋ ਐਸੇ ਮੁੱਦਤੇ ਮਾਫੀਆ ਦੁੱਧ ਚਾਹੇ ਕੋਈ ਵੀ ਮਾਫੀਆ ਕਿਉਂ ਨਾ ਹੋਵੇ ਜੀ ਤੇ ਇਸ ਮੁੱਦਤੇ ਫਿਰ ਮੈਂ ਦੁਬਾਰਾ ਮੰਗ ਕਰਾਂਗਾ ਰਾਜਨੀਤੀ ਨਹੀਂ ਹੋਣੀ ਚਾਹੀਦੀ ਹੈ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ ਸਰ ਪੁਲਿਸ ਅਫਸਰ ਜਿਹੜੇ ਆ ਸਸਪੈਂਡ ਕੀਤੇ ਗਏ ਆ ਦੇਖੋ ਮੈਂ ਉਦੋਂ ਵੀ ਕਿਤੇ ਗਏ ਸੀ ਸੁਣੋ ਹਰਪਾਲ ਸਿੰਘ ਟੀਮਾ ਤੁਸੀਂ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਇਸ ਮੁੱਦੇ ਤੇ ਅਸਤੀਫਾ ਦੇਣਾ ਮੇਰੀ ਗੱਲ ਸੁਣੋ ਅਸਤੀਫਾ ਤੇ ਅਸਤੀਫਾ ਤੇ ਦੇਖੋ ਅੱਜ ਅਸਤੀਫਾ ਦਿਲਵਾ ਦੋ ਦੇਖੋ ਇਹ ਅਸਤੀਫਾ ਦੇਣਾ ਕੋਈ ਹੱਲ ਨਹੀਂ ਹੈ ਅਸਤੀਫਾ ਤਾਂ ਤੁਰੰਤ ਦੇ ਦੇਣਾ ਚਾਹੀਦਾ ਸੀ ਜੀ ਅਸਤੀਫਾ ਤਾਂ ਤੁਰੰਤ ਦੇ ਦੇਣਾ ਚਾਹੀਦਾ ਸੀ ਜਦੋਂ ਸੰਗਰੂਰ ਦੇ ਵਿੱਚ ਹੋਇਆ ਸੀ ਉਦੋਂ ਵੀ ਦੇ ਦੇਣਾ ਚਾਹੀਦਾ ਸੀ ਇਸ ਤਿਫਾ ਦਾ ਦੇਖੋ ਮੋਰਲ ਗਰਾਉਂਡ ਤੇ ਹੁੰਦਾ ਹੈ ਅਸੀਂ ਇਸ ਤਿਫੇ ਦੀ ਮੰਗ ਨਹੀਂ ਕਰਦੇ ਹਾਂ ਜੀ ਇਸ ਤਿਫਾ ਦਾ ਮੋਰਲ ਗਰਾਉਂਡ ਤੇ ਹੁੰਦਾ ਹੈ ਤੇ ਜੇਕਰ ਮੋਰਲ ਗਰਾਉਂਡ ਹੁੰਦਾ ਤਾਂ ਤੁਰੰਤ ਇਸਤਿਫਾ ਦੇਣਾ ਚਾਹੀਦਾ ਸੀ ਆਪਣੇ ਆਪ ਹੋਣਾ ਚਾਹੀਦਾ ਸੀ ਉਹਦੀ ਅਸੀਂ ਮੰਗ ਨਹੀਂ ਕਰਦੇ ਅਸੀਂ ਤਾਂ ਮਾਫੀਆ ਨੂੰ ਉਜਾਗਰ ਕਰਨਾ ਚਾਹੁੰਦੇ ਹਾਂ ਕਿ ਉਹ ਮਾਫੀਆ ਕੌਣ ਹੈ ਉਸਿਆਰਪੁਰ ਦੇ ਵਿੱਚ ਭਾਵੇਂ ਮੰਨ ਲਓ ਸਰਕਾਰ ਕਿਸੇ ਦੀ ਵੀ ਹੋਵੇ 2020 ਦਾ ਤਾਂ ਮੈਂ ਤੁਹਾਨੂੰ ਦਿਖਾ ਰਿਹਾ ਨਾ ਮੇਰਾ ਪ੍ਰਸ਼ਨ ਹੈ 2020 ਦਾ ਸਾਡੀ ਸਰਕਾਰ 2020 ਮਤਲਬ 21 ਦੇ ਵਿੱਚ ਮੈਂ ਜੁਆਇਨ ਕੀਤਾ ਸੀ 22 ਦੇ ਵਿੱਚ ਸਰਕਾਰ ਬਣੀ ਸੀ 2020 ਦਾ ਆਕੜਾ ਮੈਨੂੰ ਨਹੀਂ ਮਿਲ ਰਿਹਾ ਕਿਉਂ ਨਹੀਂ ਮਿਲ ਰਿਹਾ ਜੀ ਤਾਂ ਉਹ ਲੋਕ ਕਿੱਥੇ ਗਏ ਜੀ ਜਿਨ੍ਹਾਂ ਦੇ ਖਿਲਾਫ ਮੁਕਦਮੇ ਦਰਜ ਹੋਏ ਹੁਣ ਵੀ ਮੈਨੂੰ ਸੁਣਨ ਦੇ ਵਿੱਚ ਆਇਆ ਹੈ ਅੱਜ ਅਖਬਾਰ ਦੇ ਵਿੱਚ ਆਇਆ ਹੈ ਕਿ ਮੁਕਦਮਾ ਦਰਜ ਹੋ ਗਿਆ ਹੈ ਜੀ ਫਲਾਣੇ ਫਲਾਣੇ ਲੋਕਾਂ ਤੇ ਤਾਂ 6 ਮਹੀਨੇ ਬਾਅਦ ਤੁਸੀਂ ਦੇਖਣਾ ਉਹੀ ਲੋਕ ਇਹੀ ਕਾਰੋਬਾਰ ਕਰਨਗੇ ਜੀ ਸਾਰਾ ਕੁਝ ਦੇਖੋ ਇਹ ਮਾਫੀਆ ਦਾ ਜੋਰ ਹੈ ਤਾਂ ਇਸ ਦੇ ਉੱਤੇ ਵਿਧਾਨ ਸਭਾ ਦੇ ਵਿੱਚ ਜ਼ੋਰਦਾਰ ਬਹਿਸ ਹੋਣੀ ਚਾਹੀਦੀ ਹੈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤਾਦੋ ਇਹ ਕਦੋਂ ਤੱਕ ਸਿਲਸਿਲਾ ਚੱਲਦਾ ਰਹੇਗਾ ਜ ਅੱਜ ਮੈਨੂੰ ਦੇਖੋ ਮੈਂ ਦੇਖੋ ਥੋੜਾ ਸੇ ਹੈਜੀਟੇਟ ਕਰਦਾ ਸੀ ਕਿ ਮੈਂ ਨਹੀਂ ਆਉਣ ਚਾਹੁੰਦਾ ਸੀ ਲੇਕਿਨ ਲੋਕਾਂ ਦਾ ਫੋਨ ਮੈਨੂੰ ਬਾਰ-ਬਾਰ ਆਉਂਦਾ ਸੀ ਦੇਖੋ ਇਹ ਸੰਤ ਬਾਬਾ ਮਲਕੀ ਤਨਤ ਜੀ ਜੋ ਤੁੰਨਾ ਸਾਹਿਬ ਜੋ ਬਲਮੀਕੀ ਤੀਰਥ ਆਪਣਾ ਹੈ ਤੇ ਉੱਥੇ ਦੇ ਸਰਪ੍ਰਸਤ ਸਾਡੇ ਉਮ ਪ੍ਰਕਾਸ਼ ਗੱਬਰ ਸਾਹਿਬ ਇਹ ਬਾਬਾ ਜੀ ਮੈਨੂੰ ਲੈ ਕੇ ਆਏ ਕਿ ਤੁਸੀਂ ਚੱਲਣਾ ਜ਼ਰੂਰ ਹੈ ਕਿ ਦੇਖੋ ਅਸੀਂ ਆਗੇ ਕੁਝ ਕਰ ਨਹੀਂ ਸਕਦੇ ਅਸੀਂ ਆਗੇ ਕੁਝ ਨਹੀਂ ਕਰ ਸਕਦੇ ਨਹੀਂ ਅਸੀਂ ਰਾਜਨੀਤੀ ਕਰਨੀ ਹੈ ਇਸ ਮੁੱਦੇ ਤੇ